Mukerian ਦੇ ਮਹੱਲਾ ਰਿਖੀਪੁਰ ਵਿਖੇ ਹਜ਼ਰਤ ਪੀਰ ਬਾਬਾ ਬੁਲੰਦ ਸ਼ਾਹ ਜੀ ਦੇ ਦਰਬਾਰ ਵਿਖੇ ਸਤਾਰ੍ਹਵਾਂ ਸਾਲਾਨਾ ਸੂਫੀ ਮੇਲਾ ਦਰਬਾਰ ਦੇ ਗੱਦੀ ਨਸ਼ੀਨ ਸਾਈਂ ਅੰਜੂ ਸ਼ਾਹ ਜੀ ਦੀ ਅਗਵਾਈ ਵਿੱਚ ਅਤੇ ਸਾਈਂ ਵਿਨੋਦ ਸਿੱਧੂ ਦੀ ਦੇਖ ਰੇਖ ਵਿੱਚ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਧਾਰਮਿਕ, ਸਮਾਜਿਕ ਆਗੂਆਂ ਅਤੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਹਾਜ਼ਰੀ ਲਗਵਾਈ। ਇਸ ਮੌਕੇ ਬਾਪੂ ਕਰਤਾਰ ਸ਼ਾਹ ਸਰਕਾਰ ਕਾਦਰੀ ਜੀ ਅਤੇ ਵੱਖ-ਵੱਖ ਦਰਬਾਰਾਂ ਦੇ ਗੱਦੀ ਨਸ਼ੀਨਾਂ ਅਤੇ ਸੇਵਾਦਾਰਾਂ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਫੱਕਰ ਫਕੀਰਾਂ ਅਤੇ ਸਾਈਆਂ ਦੀ ਹਾਜ਼ਰੀ ਵਿੱਚ ਸੱਜੀ ਇਸ ਮਹਿਫਲ ਵਿੱਚ ਪੰਜਾਬ ਭਰ ਦੇ ਪ੍ਰਸਿੱਧ ਕਲਾਕਾਰਾਂ ਅਤੇ ਕਵਾਲਾਂ ਪਰਮਵੀਰ ਪਾਰਸ, ਸ਼ਕੀਨ ਸਾਬਰੀ ਅਤੇ ਹੋਰ ਕਵਾਲ ਪਾਰਟੀਆਂ ਵੱਲੋਂ ਸੂਫੀ ਕਲਾਮ ਪੇਸ਼ ਕਰਕੇ ਹਾਜ਼ਰੀਨ ਦਾ ਮਨ ਮੋਹਿਆ। ਇਸ ਮੌਕੇ ਬੀਬੀ ਅੰਜੂ ਸ਼ਾਹ, ਵਿਨੋਦ ਸਿੱਧੂ, ਪ੍ਰਸਿੱਧ ਸਮਾਜ ਸੇਵਕ ਕਮਲ ਖੋਸਲਾ ਅਤੇ ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ ਦੇ ਨਾਲ-ਨਾਲ ਰੇਨੂਕਾ, ਸ਼ੈਲੀ ਅਤੇ ਅਨਮੋਲ ਹੋਰਾਂ ਵੱਲੋਂ ਮਹਿਮਾਨਾਂ ਅਤੇ ਸਮੂਹ ਸੰਗਤਾਂ ਦਾ ਧੰਨਵਾਦ ਕਰਦਿਆਂ ਸਾਲਾਨਾ ਉਰਸ ਦੀਆਂ ਵਧਾਈਆਂ ਦਿੰਦੇ ਹੋਏ ਮਹਿਮਾਨਾਂ ਅਤੇ ਸੇਵਾਦਾਰਾਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਦਰਬਾਰ ਵੱਲੋਂ ਸੰਗਤਾਂ ਲਈ ਲੰਗਰਾਂ ਦੇ ਵਿਸ਼ੇਸ਼ ਪ੍ਰਬੰਧ ਕੀਤੇ ਗਏ ਸਨ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਦਰਬਾਰ ਵਿੱਚ ਸਜਦਾ ਕੀਤਾ। ਇਸ ਦੇ ਨਾਲ ਹੀ ਐਨ ਆਰ ਆਈ ਗੁਲਾਮ ਅੰਕੁਸ਼ ਹੋਰਾਂ ਵੀ ਸੰਗਤਾਂ ਲਈ ਵਿਦੇਸ਼ ਤੋਂ ਸਾਲਾਨਾ ਉਰਸ ਮੌਕੇ ਵਧਾਈ ਸੰਦੇਸ਼ ਭੇਜਿਆ। ਇਲਾਕੇ ਦੀ ਨਾਮਚੀਨ ਸਿਕਿਉਰਿਟੀ ਏਜੰਸੀ ਐਮਾਜ਼ੋਨ ਸਿਕਿਉਰਿਟੀ ਵੱਲੋਂ ਦੁੱਗਲ ਹੋਰਾਂ ਦੀ ਦੇਖ ਰੇਖ ਵਿੱਚ ਸੁਰੱਖਿਆ ਮੁਹੱਈਆ ਕਰਵਾਈ ਗਈ। News Charda Punjab ਦੇ ਲਈ ਧਰਮਚੰਦ, ਮੁਕੇਰੀਆਂ।
ਉਹ ਮੁਕੇਰੀਆਂ ਵਾਲਿਆ ਸਾਈਆਂ, ਮੈਂ ਆਸਾਂ ਲੈ ਕੇ ਆਈ ਆਂ।
ਮੁਕੇਰੀਆਂ ਵਾਲੇ ਸਾਈਆਂ, ਮੈਂ ਆਸਾਂ ਲੈ ਕੇ ਆਈਆਂ।
ਮੈਨੂੰ ਖਾਲੀ ਅੱਜ ਨਾ ਮੋੜੀਂ।
ਮੈਨੂੰ ਖਾਲੀ ਅੱਜ ਨਾ ਮੋੜੀਂ।
ਸੋ ਸਾਰੀ ਸੰਗਤ ਨੇ ਤਾੜੀ ਮਾਰੀ, ਕਿਵੇਂ? ਬੁਲੰਦ ਸ਼ਾਹ ਮੇਰਾ ਮਾਨ ਨਾ ਤੋੜੀਂ, ਬੁਲੰਦ ਸ਼ਾਹ ਮੇਰਾ ਮਾਨ ਤੋੜੀ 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 ਤੋੜੀ।
ਸਭ ਤੋਂ ਪਹਿਲਾਂ ਤੇ ਸਾਰਿਆਂ ਨੂੰ ਹਜ਼ਰਤ ਪੀਰ ਬਾਬਾ ਬੁਲੰਦ ਸ਼ਾਹ ਸਰਕਾਰ ਦੇ ਸਤਾਰ੍ਹਵੇਂ ਸਾਲਾਨੇ ਉਰਸ ਮੇਲੇ ਦੀਆਂ ਮੈਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਹਰ ਸਾਲ ਦੀ ਤਰ੍ਹਾਂ ਸਾਰਿਆਂ ਨੇ ਜਿਹੜਾ ਵਾ ਸਰਕਾਰ ਦੇ ਸਤਾਰ੍ਹਵੇਂ ਉਰਸ ਮੇਲੇ ਦੇ ਵਿੱਚ ਸਾਰਿਆਂ ਨੇ ਬੜੀ ਖੁਸ਼ੀ ਔਰ ਸ਼ਰਧਾ ਦੇ ਨਾਲ ਸਰਕਾਰ ਦੇ ਮੇਲੇ ਦੇ ਵਿੱਚ ਪਹੁੰਚੇ ਆ। ਔਰ ਇਹ ਜਿਹੜਾ ਮੇਲਾ ਵਾ, ਸਾਡੇ ਸਰਕਾਰ ਅ, ਸਾਈਂ ਬਾਪੂ ਕਰਤਾਰ ਸ਼ਾਹ ਸਰਕਾਰ ਉਹਨਾਂ ਦੀ ਰਹਿਨਮਾਈ ਹੇਠਾਂ ਹੋ ਰਿਹਾ ਔਰ ਉਹਨਾਂ ਦੀਆਂ ਅ, ਰਹਿਮਤਾਂ ਦੇ ਨਾਲ ਇਹ ਜਿਹੜਾ ਮੇਲਾ ਅੱਜ ਜਿਹੜਾ ਵਾ ਸਜਿਆ ਹੋਇਆ ਵਾ। ਔਰ ਮੈਂ ਜਿੰਨੇ ਵੀ ਲੋਕ ਇਸ ਜਗ੍ਹਾ ਦੇ ਉੱਤੇ ਆਏ ਆ, ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸਾਡੇ ਨਾਲ ਕਮਲ ਭਾਜੀ ਬੈਠ ਨਾਲ ਨੇ ਔਰ ਉਹਨਾਂ ਦਾ ਮੈਂ ਬੜਾ ਮਤਲਬ ਕਿ ਆਪਣੇ ਦਰਬਾਰ ਵੱਲੋਂ ਬੜਾ ਸ਼ੁਕਰਗੁਜ਼ਾਰ ਹਾਂ ਔਰ ਧੰਨਵਾਦੀ ਹਾਂ ਕਿ ਉਹਨਾਂ ਨੇ ਹਰ ਸਾਲ ਐਸਾ ਕੋਈ ਮੇਲਾ ਨਹੀਂ ਹੈ ਕਿ ਜਿਹੜਾ ਇਹਨਾਂ ਨੇ ਮਿਸ ਕੀਤਾ ਹੋਵੇ ਔਰ ਬੜੀ ਵਧੀਆ ਹਾਜ਼ਰੀ ਭਰਦੇ ਨੇ ਸਰਕਾਰ ਦੇ ਆਸਤਾਨੇ ਦੇ ਵਿੱਚ। ਔਰ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹਾਂਗੀ ਕਿ ਜਿੰਨੇ ਵੀ ਲੋਕ ਸਰਕਾਰ ਦੇ ਦਰਬਾਰ ਤੇ ਆਏ ਆ ਔਰ ਉਹਨਾਂ ਨੇ ਬੜੀਆਂ ਹੀ ਬਰਕਤਾਂ ਲੈ ਕੇ ਸਰਕਾਰ ਦੇ ਦਰਬਾਰ ਤੋਂ ਜਾਣੀਆਂ। ਇਸ ਦਰਬਾਰ ਦੀ ਇਹ ਖਾਸੀਅਤ ਹੈ ਕਿ ਜਿਨ੍ਹਾਂ ਅ, ਲੜਕੀਆਂ ਦੇ ਸ਼ਾਦੀਆਂ ਨਹੀਂ ਹੁੰਦੀਆਂ ਜਾਂ ਜਿਨ੍ਹਾਂ ਦੇ ਲੜਕਿਆਂ ਦੀਆਂ ਨਹੀਂ ਹੁੰਦੀਆਂ, ਜਿਨ੍ਹਾਂ ਦੇ ਵਿਆਹਾਂ ਦੇ ਵਿੱਚ ਕੋਈ ਰੁਕਾਵਟਾਂ ਆਉਂਦੀਆਂ ਨੇ, ਔਰ ਅਸੀਂ ਦਰਬਾਰ ਵੱਲੋਂ ਅ, ਖਵਾਜਾ ਗਰੀਬ ਨਵਾਜ਼ ਸਰਕਾਰ ਮੀਰਾ ਸਾਹਿਬ ਦਰਬਾਰ ਦੇ ਉੱਤੋਂ ਉਹਨਾਂ ਦੀ ਮਹਿੰਦੀ ਲਗਾਈ ਦੀ ਆ ਔਰ ਉਹਨਾਂ ਬੱਚਿਆਂ ਦੇ ਜਿਹੜੇ ਕਾਜ ਆ ਹੋ ਜਾਂਦੇ ਆ। ਔਰ ਮੀਰਾ ਸਾਹਿਬ ਦਰਬਾਰ ਦੇ ਉੱਤੋਂ ਝੋਲੀ ਦੇ ਵਿੱਚ ਫਲ ਪੈਂਦਾ ਵਾ ਔਰ ਜਿਨ੍ਹਾਂ ਦੇ ਕਦੀ ਵੀ ਔਲਾਦ ਨਹੀਂ ਹੁੰਦੀ, ਉਹਨਾਂ ਨੂੰ ਔਲਾਦ ਮਿਲਦੀ ਆ। ਔਰ ਅੱਜ ਇਸ ਮੇਲੇ ਦੇ ਵਿੱਚ ਜਿਹੜੀ ਆ ਬੜੀ ਬੜੀ ਦੂਰ ਤੋਂ ਦੁਨੀਆ ਸੰਗਤ ਜਿਹੜੀ ਆ ਸਾਡੇ ਕੋਲ ਦਰਬਾਰ 'ਚ ਪਹੁੰਚੀ ਆ, ਜਿਵੇਂ ਕਿ ਫਿਰੋਜ਼ਪੁਰ ਤੋਂ ਆਈ ਹੋਈ ਆ, ਮੋਗੇ ਤੋਂ ਆਈ ਆ, ਜਲੰਧਰ ਤੋਂ ਆਈ ਆ, ਅੰਮ੍ਰਿਤਸਰ ਤੋਂ ਆਈ ਆ ਔਰ ਬਟਾਲੇ ਤੋਂ ਵੀ ਆਈ ਆ ਔਰ ਕਈ ਕਈ ਲਾ ਨਾਲ ਸ਼ਾਲ ਦੇ ਪਿੰਡਾਂ ਦੇ ਵਿੱਚੋਂ ਵੀ ਆਈ ਹੋਈ ਆ। ਔਰ ਸਰਕਾਰ ਨੇ ਉਹਨਾਂ ਨੂੰ ਬੜਾ ਕੁਝ ਬਖਸ਼ਿਆ ਹੈ ਔਰ ਅੱਜ ਇਸੇ ਖੁਸ਼ੀ ਦੇ ਕਰਕੇ ਉਹ ਅਗਲੇ ਇੰਨੀ ਦੂਰ ਦੇ ਉੱਤੋਂ ਦਰਬਾਰ ਦੇ ਵਿੱਚ ਜਿਹੜੇ ਆ ਬੜੇ ਹੁੰਮ ਹੁਮਾ ਕੇ ਪਹੁੰਚੇ ਹੋਏ ਆ।
ਮੈਂ ਕਮਲ ਖੋਸਲਾ ਅੱਜ ਪੀਰਾਂ ਦੇ ਸਰਕਾਰਾਂ ਦੇ ਸਾਈਂ ਬਾਬਾ ਬੁਲੰਦ ਸ਼ਾਹ ਸਰਕਾਰ ਉਹਨਾਂ ਦੇ ਸਤਾਰ੍ਹਵੇਂ ਉਰਸ ਮੇਲੇ ਤੇ, ਜਿੱਥੇ ਮੈਂ ਅੰਜੂ ਬਾਬਾ ਜੀ ਜਿਹੜੇ ਮੇਰੇ ਪਰਿਵਾਰ ਦੇ ਮੈਂਬਰ ਹੈ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹੈ, ਉੱਥੇ ਜਿੰਨੀਆਂ ਵੀ ਸੰਗਤਾਂ ਪੂਰੇ ਪੰਜਾਬ ਭਰ ਚੋਂ ਔਰ ਈਵਨ ਹਿਮਾਚਲ ਚੋਂ ਵੀ ਸੰਗਤਾਂ ਆਈਆਂ ਨੇ, ਮੈਂ ਸਾਰਿਆਂ ਨੂੰ ਇਸ ਉਰਸ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਹੈ। ਮੇਰੇ ਨਾਲ ਮੇਰੇ ਛੋਟੇ ਸਾਡੇ ਅਜੀਜ਼ ਨਗਰ ਕੌਂਸਲ ਦੇ ਪ੍ਰਧਾਨ ਵਿਨੋਦ ਕੁਮਾਰ ਫੌਜੀ ਸਾਹਿਬ, ਯਸ਼ਪਾਲ ਸਿੱਧੂ ਜੀ, ਅਮਨ ਜੀ ਤੇ ਹੋਰ ਵੀ ਸੰਗਤ ਸਾਡੇ ਨਾਲ ਇੱਥੇ ਪਹੁੰਚੀ ਆ।
ਮੈਂ ਇਸ ਦਰਬਾਰ ਦੀ, ਜਿਹੜਾ ਸਾਡੇ ਸਾਈਂ ਬਾਬਾ ਬੁਲੰਦ ਸ਼ਾਹ ਸਰਕਾਰ ਦਾ ਦਰਬਾਰ ਹੈ, ਉਥੋਂ ਬੀਬੀ ਅੰਜੂ ਜੀ ਨੇ ਵੀ ਦੱਸਿਆ ਕਿ ਇਥੋਂ ਬੇਟੀਆਂ ਦੇ ਹੱਥਾਂ ਤੇ ਮਹਿੰਦੀ ਲਗਾਈ ਜਾਂਦੀ ਹੈ, ਉਹਨਾਂ ਦੇ ਕਾਰਜ ਪੂਰਨ ਹੁੰਦੇ ਆ। ਉਹਦੇ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਜੋ ਵੀ ਕਾਰਜ ਕੀਤਾ ਜਾਂਦਾ ਹੈ, ਇਹ ਸਾਈਂ ਬਾਬਾ ਕਰਤਾਰ ਸ਼ਾਹ ਜੀ ਕਾਦਰੀ ਉਹਨਾਂ ਦੇ ਆਸ਼ੀਰਵਾਦ ਨਾਲ ਹੁੰਦਾ ਹੈ। ਔਰ ਨਾਲ ਦੀ ਨਾਲ ਇਹ ਜਿੰਨਾ ਵੀ ਸਾਡਾ ਇਹ ਸੰਮੇਲਨ ਚੱਲ ਰਿਹਾ, ਜਿੰਨਾ ਵੀ ਮੇਲਾ ਸਾਡਾ ਚੱਲ ਰਿਹਾ, ਇਹ ਮੇਲਾ ਜਿਹੜਾ ਹੈ ਇਹ ਅੰਜੂ ਬੀਬੀ ਜੀ ਨੇ, ਜਿਹੜੇ ਗੱਦੀ ਨਸ਼ੀਨ ਹੈ ਇਸ ਦਰਬਾਰ ਦੇ, ਉਹਨਾਂ ਨੇ ਬੜੇ ਸੁਚੱਜੇ ਢੰਗ ਨਾਲ ਇਹਨੂੰ ਵਿਉਂਤਬੰਦੀ ਕਰਕੇ ਚਲਾਇਆ ਹੋਇਆ। ਔਰ ਇੱਥੋਂ ਕੋਈ ਵੀ ਸੰਗਤ ਜਿਹੜੀ ਹੈ ਚੌਵੀ ਘੰਟੇ ਚਾਰ ਦਿਨ ਮੇਲਾ ਚੱਲਦਾ ਜੀ, ਸਤਾਰਵਾਂ ਮੇਲਾ ਆ, ਚਾਰ ਦਿਨ ਚੱਲਦਾ ਔਰ ਚਾਰਾਂ ਦਿਨਾਂ 'ਚ ਉਸ ਤੋਂ ਪਹਿਲਾਂ ਹੀ ਲੰਗਰ ਪ੍ਰਸ਼ਾਦੇ ਇੱਥੇ ਸ਼ੁਰੂ ਹੋ ਜਾਂਦੇ ਆ ਤੇ ਸੰਗਤ ਜਿਹੜੀ ਆ ਉਹ ਰੂਹ ਨਾਲ ਇੱਥੇ ਛਕ ਕੇ ਜਾਂਦੀ ਆ। ਜਿਨ੍ਹਾਂ ਦੇ ਕਾਰਜ ਪੂਰਨ ਹੁੰਦੇ ਆ ਉਹ ਬੇਬਾਕੀ ਨਾਲ ਇੱਥੇ ਆਉਂਦੇ ਨੇ ਔਰ ਨਤਮਸਤਕ ਹੁੰਦੇ ਆ। ਇੱਥੇ ਕੋਈ ਡੰਡ ਪਖੰਡ ਨਹੀਂ ਦੱਸੇ ਜਾਂਦੇ, ਜਿਹੜੀ ਮੈਂ ਗੱਲ ਖਾਸ ਕਰਨਾ ਚਾਹੁੰਦਾ। ਕੋਈ ਲੋਕਾਂ ਨੂੰ ਭਰਮਾਇਆ ਨਹੀਂ ਜਾਂਦਾ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਗੇੜ ਚੋਂ ਦੂਰ ਰੱਖਿਆ ਜਾਂਦਾ ਔਰ ਇੱਥੇ ਅਰਦਾਸ ਹੀ ਸਾਈਂ ਬਾਬਾ ਬੁਲੰਦ ਸ਼ਾਹ ਸਰਕਾਰ ਉਹਨਾਂ ਦੇ ਚਰਨਾਂ 'ਚ ਕੀਤੀ ਜਾਂਦੀ ਆ ਤੇ ਅਰਦਾਸ ਨਾਲ ਹੀ ਇਹ ਸਾਰਾ ਕਾਰਜ ਜਿਹੜਾ ਉਹ ਬੱਚਿਆਂ ਦੇ, ਸਾਡੇ ਇਹ ਪਬਲਿਕ ਜਿਹੜੀ ਆਉਂਦੀ ਹੈ ਇਸ ਦਰਬਾਰ ਤੇ, ਉਹਨਾਂ ਦੇ ਪੂਰਨ ਹੁੰਦੇ ਨੇ। ਸੋ ਮੈਂ ਬੀਬੀ ਅੰਜੂ ਜੀ ਨੂੰ ਆਪਣੇ ਵੱਲੋਂ ਲੱਖ ਲੱਖ ਮੁਬਾਰਕਬਾਦ ਦਿੰਦਾ, ਨਾਲ ਦੀ ਨਾਲ ਸਾਰੀ ਸੰਗਤ ਨੂੰ ਵੀ ਇਸ ਗੱਲ ਦੀ ਮੁਬਾਰਕਬਾਦ ਦਿੰਦਾ। ਧੰਨਵਾਦ ਜੀ। ਜੈ ਪੀਰਾਂ ਦੀ, ਜੈ ਸਾਈਆਂ ਦੀ।
ਪਹਿਲਾਂ ਤੇ ਜੈ ਪੀਰਾਂ ਦੀ, ਜੈ ਮਸਤਾਂ ਦੀ। ਅੱਜ ਮਹੱਲਾ ਰਿਖੀਪੁਰ ਵਾਰਡ ਨੰਬਰ ਪੰਦਰਾਂ ਵਿੱਚ ਸਤਾਰਵਾਂ ਬਾਬਾ ਸਾਈਂ ਬਾਬਾ ਬੁਲੰਦ ਸ਼ਾਹ ਜੀ ਦਾ ਮੇਲਾ ਹੋ ਰਿਹਾ ਆ, ਜਿਹਦੇ ਵਿੱਚ ਸਮੂਹ ਸੰਗਤਾਂ ਆਈਆਂ ਹੋਈਆਂ ਨੇ ਤੇ ਇੱਥੇ ਦੇ ਜਿਹੜੇ ਗੱਦੀ ਨਸ਼ੀਨ ਹੈਗੇ ਆ ਬਾਬਾ ਅੰਜੂ ਜੀ, ਇਹ ਸਤਾਰਵਾਂ ਮੇਲਾ ਕਰਵਾ ਰਹੇ ਨੇ। ਹਰ ਸਾਲ ਇੱਥੇ ਮੇਲਾ ਇਹ ਬਹੁਤ ਧੂਮਧਾਮ ਨਾਲ ਹੁੰਦਾ ਆ, ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਜਿੱਦਾਂ ਕਿ ਕਮਲ ਖੋਸਲਾ ਜੀ ਨੇ ਦੱਸਿਆ, ਬਾਬਾ ਜੀ ਅੰਜੂ ਬਾਬਾ ਜੀ ਨੇ ਦੱਸਿਆ ਕਿ ਇੱਥੇ ਜੋ ਵੀ ਸੰਗਤਾਂ ਆਉਂਦੀਆਂ ਨੇ, ਜੋ ਮੰਗਦੀਆਂ ਨੇ, ਉਹਨਾਂ ਨੂੰ ਹਰ ਇੱਕ ਉਹਨਾਂ ਦੀ ਮੁਰਾਦ ਪੂਰੀ ਹੁੰਦੀ ਹੈ। ਤਾਂ ਮੈਂ ਅੱਜ ਆਪਣੇ ਪੂਰੇ ਹੀ ਇਲਾਕਾ ਨਿਵਾਸੀਆਂ ਨੂੰ ਤੇ ਬਾਬਾ ਅੰਜੂ ਜੀ ਨੂੰ ਤੇ ਇਹਨਾਂ ਦੇ ਸਾਰੇ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ।